ਕੰਮ ਸਮਝ ਨਹੀਂ ਸੀ ਆਉਂਦੀ ਵੀ ਕਿੱਦਾਂ ਕਰੀਏ। ਲਵਲੀ ਵੀਰ ਨੇ ਤਨਖਾਹ ਪਾਈ ਸੀ, ਰੁਪਈਆ ਲੱਖ ਡੇਢ ਲੱਖ ਪਾਇਆ ਉਹਨੇ।
ਅੱਛਾ। ਠੀਕ ਆ।
ਤੇ ਉਹ ਸੋਚਣ ਦੇ ਹਾਂ ਵੀ ਅਸੀਂ ਆਪਣੇ ਖਾਤੇ ਜਮ੍ਹਾਂ ਕਰਾਈਏ ਕਿ ਜਾਂ ਕੈਸ਼ ਕਰਾ ਲਈਏ ਕਿ ਜਾਂ ਕੀ ਕਰੀਏ।
ਹੁਣ
ਮੈਨੂੰ ਨਹੀਂ ਜੇ ਪਤਾ, ਮੈਂ ਤੇ ਇੱਕੋ ਗੱਲ ਚਾਹੁੰਦੀ ਆ ਹੁਣ ਵੀ ਮੁੰਡੇ ਨੂੰ ਪੁੱਛ ਲਈਏ ਭਾਲ ਕੇ ਵੀ ਤੈਨੂੰ ਮਾਂ ਪਿਓ ਚਾਹੀਦਾ ਕਿ ਘਰ ਦੀ ਚਾਹੀਦੀ ਆ। ਇੱਕ ਪਾਸੇ ਗੱਲ ਆਉਣੀ ਪੈਣੀ ਆ।
ਉਹ ਤੇ ਬੋਲੀ ਉਹਦੀ ਬੋਲਦਾ ਵਾ।
ਚੱਲ ਬੋਲੀ ਉਹਦੀ ਬੋਲੂ, ਤੁਹਾਨੂੰ ਤਾਂ ਪਤਾ ਲੱਗ ਜੂਗਾ।
ਅੱਛਾ, ਹੁਣ ਇਹ ਗੱਲਾਂ ਹੋਣ ਡੀਆਂ ਵਾ, ਘਰ ਵੰਡਣ ਡੇ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਮੈਂ ਆਪਣੇ ਵੱਲ ਹੀ ਰੱਖੂੰਗੀ। ਕਿੱਡੀ ਆਈ ਆ, ਕਹਿਣ ਡਈ ਆ ਮੈਨੂੰ ਚੁਣਨਾ ਜਾਂ ਉਹਨੂੰ ਚੁਣਨਾ, ਪੁੱਛਦੀ ਆ। ਹੁਣ ਤੁਹਾਨੂੰ ਪਤਾ ਹੀ ਆ, ਤੁਹਾਡਾ ਕਰਕੇ ਮੈਂ ਕਿੰਨਾ ਬੋਲਦੀ ਆ, ਸਾਰਾ ਕੁਝ ਤੁਹਾਡਾ ਕਰਕੇ ਹੀ ਕਰਨ ਡਈ ਆ। ਕੱਲ ਨੂੰ ਇਹ ਗੱਲ ਨਾ ਹੋਵੇ ਕਿ ਮੈਨੂੰ ਤੁਸੀਂ ਕੱਢ ਦੋ, ਮੈਂ ਕਿੱਥੇ ਜਾਊਂਗੀ ਫਿਰ?
ਜਾਂ ਅੱਜ ਗੱਲ ਹੰਨੇ ਤੇ ਜਾਂ ਬੰਨੇ, ਤੂੰ ਸਾਥ ਸਾਡਾ ਦੇਣਾ ਵਾ ਕਿ ਉਹਦਾ ਦੇਣਾ ਵਾ?